ਕੱਲ ਅਸੀਂ ਡੇਲੀ ਪੋਸਟ ਤੇ ਇੱਕ ਨਿਊਜ਼ ਦਿਖਾਈ ਸੀ ਕਿ ਕਿਸ ਤਰ੍ਹਾਂ ਜਿਹੜੀ ਹੈਗੀ ਆ ਮਾਂ ਉੱਚ ਅਧਿਕਾਰੀਆਂ ਨੂੰ ਅਪੀਲ ਕਰ ਰਹੀ ਹੈ ਕਿ ਮੇਰਾ ਬੱਚਾ ਜਿਹੜਾ ਹੈਗਾ ਦਵਾਇਆ ਜਾਵੇ, ਤੇ ਬੱਚਾ ਜਿਹੜਾ ਮੈਡੀਕਲ ਸਟੋਰ ਦੇ ਵਿੱਚੋਂ ਦੇਖ ਅ, ਤੁਸੀਂ ਜਿਵੇਂ ਕਿ ਵੀਡੀਓ ਦੇਖੀਆਂ ਵੀ ਸੀ ਕਿ ਵੀ ਕਿਸ ਤਰ੍ਹਾਂ ਜਿਹੜੀਆਂ ਹੈਗੀਆਂ ਵੀਡੀਓ ਦੇ ਵਿੱਚ ਇੱਕ ਮੂੰਹ ਬੰਨ੍ਹ ਕੇ ਜਿਹੜਾ ਹੋਗਾ ਉਹਦਾ ਪਿਤਾ ਜਿਹੜਾ ਲੈ ਕੇ ਜਾ ਰਿਹਾ ਤੇ ਪਛਾਣ ਹੋਈ ਹੈ ਜਿਹੜੀ ਉਹਦੇ ਪਿਤਾ ਦੀ। ਗੱਲਬਾਤ ਕਰਾਂਗੇ। ਕੀ ਕੀ ਕਹੋਗੇ, ਬੱਚਾ ਤੁਹਾਨੂੰ ਮਿਲ ਗਿਆ ਜੀ?
ਹਾਂਜੀ, ਬੱਚਾ ਮੈਨੂੰ ਮਿਲ ਗਿਆ। ਸਭ ਤੋਂ ਪਹਿਲਾਂ ਤਾਂ ਮੈਂ thanks ਕਰੂੰਗੀ ਮੀਡੀਆ ਦਾ, ਜਿਨ੍ਹਾਂ ਦੇ ਥਰੂ ਮੇਰਾ ਮੈਸੇਜ ਲੋਕਾਂ ਤੱਕ ਪਹੁੰਚਿਆ ਤੇ ਉਹਨਾਂ ਤੱਕ ਵੀ ਪਹੁੰਚਿਆ ਤੇ ਮੇਰਾ ਬੱਚਾ ਮੈਨੂੰ ਮਿਲਿਆ। ਤੇ ਸੈਕੰਡਲੀ ਐਸਐਸਪੀ ਮੈਮ ਮਲੇਰਕੋਟਲਾ ਤੋਂ ਸੀ ਜਿਹੜੇ, ਉਹਨਾਂ ਕੋਲ ਅਸੀਂ ਅਪੀਲ ਕੀਤੀ ਸੀ ਉਦੋਂ, ਫਿਰ ਉਹਨਾਂ ਨੇ ਕਾਰਵਾਈ ਕੀਤੀ ਅੱਗੋਂ, ਤਾਂ ਵਿਦਇਨ ਫੋਰ ਆਵਰਸ ਸਾਨੂੰ ਬੱਚਾ ਮਿਲ ਗਿਆ। ਖਬਰ ਮਿਲ ਲੱਗਣ ਤੋਂ ਪਹਿਲਾਂ ਤਾਂ ਸਾਡੇ ਨਾਲ ਬਹੁਤ ਅਸੀਂ ਹਰਾਸਮੈਂਟ ਫੇਸ ਕੀਤੀ। ਕਦੇ ਅਸੀਂ ਪੁਲਿਸ ਵਾਲਿਆਂ ਨੂੰ ਫੋਨ ਕਰ ਰਹੇ ਹਾਂ, ਕਦੇ ਉਹਨਾਂ ਕੋਲ ਜਾ ਰਹੇ ਹਾਂ, ਉਹ ਵਿੱਚੋਂ ਸਾਨੂੰ ਰਿਸਪੌਂਸ ਕਰ ਰਹੇ ਸੀ, ਕੋਈ ਗੱਲ ਨਹੀਂ, ਕਰ ਰਹੇ ਹਾਂ, ਕਾਰਵਾਈ ਚੱਲ ਰਹੀ ਹੈ, ਬਟ ਕੁਛ ਨਹੀਂ ਹੋ ਰਿਹਾ ਸੀ। ਤਿੰਨ ਦਿਨ ਹੋ ਗਏ ਸੀ, ਬੁਰਾ ਹਾਲ ਹੋ ਗਿਆ ਸੀ ਸਾਡਾ। ਸਾਨੂੰ ਨਹੀਂ ਪਤਾ ਸੀ ਬੱਚਾ ਕਿੱਥੇ ਆ, ਕਿਸ ਕੰਡੀਸ਼ਨ ਦੇ ਵਿੱਚ ਆ।
ਖਬਰਾਂ ਲੱਗਣ ਤੋਂ ਬਾਅਦ ਕੁਝ ਘੰਟਿਆਂ 'ਚ ਹੱਲ ਹੋਇਆ ਹੈ?
ਹਾਂਜੀ, ਚਾਰ ਪੰਜ ਘੰਟੇ ਬਾਅਦ ਹੀ ਸਾਨੂੰ ਬੱਚਾ ਹੈਂਡਓਵਰ ਹੋ ਗਿਆ ਸੀ।
ਕੀ ਕਹੋਗੇ, ਹੁਣ ਤੁਹਾਨੂੰ ਕੋਈ ਖਤਰਾ ਵਗੈਰਾ ਤਾਂ ਨਹੀਂ ਹੈਗਾ ਜੀ?
ਹਾਂਜੀ, ਇਨ ਫਿਊਚਰ ਹੁਣ ਸਾਨੂੰ ਖਤਰਾ ਪੂਰਾ ਵਾ, ਕਿਉਂਕਿ ਜਦੋਂ ਦੋ ਵਾਰ ਇਹ ਚੀਜ਼ ਹੋ ਗਈ, ਪਹਿਲੀ ਵਾਰੀ ਬੱਚਾ ਖਿੱਚ ਕੇ ਭੱਜੇ, ਦੂਸਰੀ ਵਾਰੀ ਫੇਰ ਭੱਜੇ। ਜੇ ਪਹਿਲੀ ਵਾਰੀ ਇਹ ਚੀਜ਼ ਸਟਾਪ ਕੀਤੀ ਜਾਂਦੀ ਤਾਂ ਸ਼ਾਇਦ ਦੂਸਰੀ ਟਾਈਮ ਇਹ ਨਾ ਹੁੰਦੀ, ਪਰ ਹੁਣ ਵੀ ਸਾਨੂੰ ਫੁੱਲ ਖਤਰਾ। ਅਸੀਂ ਘਰੋਂ ਬਿਲਕੁਲ ਬਾਹਰ ਨਹੀਂ ਨਿਕਲੇ ਹੈਗੇ, ਨਾ ਹਜੇ ਨਿਕਲਣ ਬਾਰੇ ਸੋਚ ਸਕਦੇ ਹਾਂ, ਕਿਉਂਕਿ ਜਦੋਂ ਆਹ ਚੀਜ਼ ਹੋ ਗਈ, ਇੰਨੇ ਕਰਾਊਡ ਦੇ ਵਿੱਚੋਂ ਬੱਚਾ ਚਲਾ ਗਿਆ, ਤਾਂ ਕੱਲ੍ਹ ਨੂੰ ਸਾਡੇ ਨਾਲ ਵੀ ਕੁਝ ਹੋ ਸਕਦਾ ਵਾ। ਹਾਂਜੀ, ਪੁਲਿਸ ਨਾਲ ਅਸੀਂ ਗੱਲ ਕੀਤੀ ਸੀ ਵੀ ਸਾਨੂੰ ਖਤਰਾ, ਸਾਡੀ ਸਾਨੂੰ ਸੇਫਟੀ ਪ੍ਰੋਵਾਈਡ ਕਰੋ ਜਾਂ ਸਾਡੀ ਸੇਫਟੀ ਲਈ ਤੁਸੀਂ ਕੀ ਕਰ ਰਹੇ ਹੋ, ਤਾਂ ਉਹਨਾਂ ਨੇ ਕਹਿਤਾ ਕਿ ਕੋਈ ਗੱਲ ਨਹੀਂ, ਅਸੀਂ ਜਿਵੇਂ ਤੁਹਾਡਾ ਇਸ ਵਾਰ ਮੈਟਰ ਸੋਲਵ ਕੀਤਾ, ਉਦੋਂ ਹੀ ਅਸੀਂ ਅਗਲੀ ਵਾਰ ਮੈਟਰ ਸੋਲਵ ਕਰ ਦਾਂਗੇ।
ਹੁਣ ਕੀ ਕੀ ਖਤਰਾ ਹੈਗਾ ਤੁਹਾਨੂੰ, ਜਿਵੇਂ ਕਿ ਜੌਬ ਵੀ ਕਰਦੇ ਹੋ ਤੁਸੀਂ ਤੇ ਕੋਈ ਹੋਰ ਰਿਸ਼ਤੇਦਾਰ ਅ, ਤੁਹਾਡਾ ਫਾਦਰ?
ਹਾਂਜੀ, ਮੈਂ ਇੱਥੋਂ ਅੱਠ ਕਿਲੋਮੀਟਰ ਦੂਰ ਮੈਂ ਜਾਂਦੀ ਹਾਂ, ਮੇਰਾ ਇੰਸਟੀਟਿਊਟ ਆ, ਉੱਥੇ ਮੈਨੂੰ ਖਤਰਾ, ਰਸਤੇ ਦੇ ਵਿੱਚ ਕੁਛ ਵੀ ਹੈਪਨਿੰਗ ਹੋ ਸਕਦੀ ਆ। ਸੈਕੰਡਲੀ ਬ੍ਰਦਰ ਦਾ ਮੈਡੀਕਲ ਸਟੋਰ ਆ, ਉੱਥੇ ਵੀ ਕੋਈ ਨਾ ਕੋਈ ਹੈਪਨਿੰਗ, ਜਦੋਂ ਬੱਚਾ ਹੀ ਚੱਕ ਲਿਆ ਇੱਕ, ਤਾਂ ਦੂਸਰੇ ਕ੍ਰਾਈਮ ਨੂੰ ਅੰਜਾਮ ਦੇਣਾ ਤਾਂ ਕੋਈ ਛੋਟੀ ਗੱਲ ਨਹੀਂ ਹੈਗੀ ਹੁਣ। ਤੇ ਬ੍ਰਦਰ ਫਾਦਰ ਦਾ ਕਲੀਨਿਕ ਆ, ਉੱਥੇ ਵੀ ਕੁਛ ਹੋ ਸਕਦਾ। ਬਸ ਸਾਡੇ ਹੁਣ ਮਨ 'ਚ ਇਹ ਚੀਜ਼ ਹੈਗੀ ਆ ਵੀ ਸਾਨੂੰ ਇਨ ਫਿਊਚਰ ਕੁਛ ਨਾ ਕੁਛ ਐਵੇਂ ਦੀ ਸੇਫਟੀ ਦਿੱਤੀ ਜਾਵੇ ਜਾਂ ਰਿਟਰਨ ਦੇ ਵਿੱਚ ਸਾਨੂੰ ਕੁਛ ਪ੍ਰੋਵਾਈਡ ਕੀਤਾ ਜਾਵੇ।
ਬੱਚਾ ਕ- ਕਿਵੇਂ ਆ ਤੇ ਹੁਣ ਕੀ- ਕੀ- ਕੌਣ ਲੈ ਕੇ ਗਿਆ ਸੀ?
ਬੱਚਾ ਹੁਣ ਠੀਕ ਹੈ, ਬਟ ਹਜੇ ਉਹਦੀ ਮੈਂਟਲ ਕੰਡੀਸ਼ਨ ਬਹੁਤ ਜ਼ਿਆਦਾ ਘਬਰਾਈ ਹੋਈ ਹੈ, ਬਹੁਤ ਘਬਰਾਹਟ 'ਚ ਆ। ਕੁਛ ਗੱਲਾਂ ਉਹਦੇ ਦਿਮਾਗ ਦੇ ਵਿੱਚ ਪਾਈਆਂ, ਸਾਡੇ ਖਿਲਾਫ ਪਾਈਆਂ ਗਈਆਂ, ਜਿਹਦੇ ਕਰਕੇ ਉਹ ਬਹੁਤ ਸਹਿਮਿਆ ਹੋਇਆ, ਕਿਉਂਕਿ ਬੱਚ ਇੱਕ ਬੱਚੇ ਨਾਲ ਦੋ ਮਹੀਨਿਆਂ 'ਚ ਦੋ ਵਾਰ ਇਹ ਚੀਜ਼ ਹੋ ਜਾਣੀ। ਤੇ ਉਹਦੇ ਫਾਦਰ ਉਹਨੂੰ ਲੈ ਕੇ ਗਏ ਸੀਗੇ, ਪਹਿਲਾਂ ਵੀ ਉਹਦੇ ਫਾਦਰ ਲੈ ਗਏ ਸੀ ਤੇ ਸੈਕਿੰਡ ਟਾਈਮ ਵੀ ਫਾਦਰ ਹੀ ਲੈ ਕੇ ਗਏ ਸੀ, ਬਟ ਮੂੰਹ ਕਵਰ ਸੀਗਾ, ਬੱਚਾ ਪਹਿਚਾਨ ਨਹੀਂ ਪਾਇਆ। ਉਸ ਟਾਈਮ ਉਹਨੇ ਦੱਸਿਆ ਕਿ ਮੰਮਾ, ਮੈਨੂੰ ਲੱਗਿਆ ਕਿ ਕੋਈ ਕਿਡਨੈਪਰਸ ਨੇ ਤੇ ਮੈਂ ਬਹੁਤ ਘਬਰਾਇਆ, ਮੈਂ ਬਹੁਤ ਵਿੰਡੋ ਖੋਲ੍ਹਣ ਦੀ ਕੋਸ਼ਿਸ਼ ਕੀਤੀ ਵੀ ਮੈਨੂੰ ਬਾਹਰ ਕੱਢੋ। ਮੈਂ ਉਹਨਾਂ ਨੂੰ ਕਿਹਾ ਮੈਨੂੰ ਫੋਨ ਦਿਓ, ਮੈਂ ਮਦਰ ਨੂੰ ਕਾਲ ਕਰਨੀ ਆ, ਪਰ ਉਹਨਾਂ ਨੇ ਸਾਰੇ ਫੋਨ ਇਹ ਤੋਂ ਪਰਾਂ ਰੱਖੇ।
ਤੋਂ ਇਹ ਖਬਰ ਡੇਲੀ ਪੋਸਟ ਤੇ ਲੱਗੀ ਤਾਂ ਕੁਝ ਘੰਟਿਆਂ ਦੇ ਵਿੱਚ ਹੀ ਜਿਹੜੀ ਹੈਗੀ ਆ ਪੁਲਿਸ ਨੇ ਬੱਚਾ ਜਿਹੜਾ ਮਾਂ ਨੂੰ ਸਪੁਰਦ ਕਰ ਦਿੱਤਾ ਅਤੇ ਹੁਣ ਇਹਨਾਂ ਦੀ ਮੰਗ ਵੀ ਹੈ ਕਿ ਸਾਨੂੰ ਜਿਹੜਾ ਹੈਗਾ ਕਈ ਤਰ੍ਹਾਂ ਦਾ ਖਤਰਾ ਵੀ ਹੈ ਤੇ ਪੁਲਿਸ ਨੂੰ ਚਾਹੀਦਾ ਕਿ ਸਾਡੀ ਸੁਰੱਖਿਆ ਕੀਤੀ ਜਾਵੇ। ਮਲੇਰਕੋਟਲਾ ਤੋਂ ਜਮੀਲ ਖੇੜੀਵਾਲਾ।